ਦਿਲਜੀਤ ਨੇ ਤੁਹਾਡੇ ਫਾਦਰ ਦੀ ਲੁੱਕ ਲਈ ਹੋਈ ਸੀਗੀ।
ਹਾਂਜੀ, ਇੱਕ ਵਾਰੀ ਤਾਂ ਭੁਲੇਖਾ ਜਿਹਾ ਪੈ ਗਿਆ ਹਨਾ, ਵੀ ਜਿੱਦਾਂ ਉੱਦਾਂ ਹੀ ਉਹਨਾਂ ਨੇ ਸੈਟਅਪ ਸਾਰਾ ਉੱਦਾਂ ਹੀ ਬਣਾਇਆ ਹੋਇਆ ਸੀ, ਉਵੇਂ ਗੱਡੀ ਖੜੀ ਹੋਈ ਸੀਗੀ, ਉਵੇਂ ਡੈਡੀ ਬਾਹਰ ਨਿਕਲੇ, ਲੋਕ ਬੈਠੇ ਹੋਏ ਸੀ, ਆਡੀਅੰਸ ਬਣਾਈ ਹੋਈ ਸੀ, ਸੇਮ ਉੱਦਾਂ ਹੀ ਉਹਨਾਂ ਨੇ ਸੈੱਟ ਬਣਾਇਆ ਹੋਇਆ ਸੀ। ਤੇ ਇੱਕ ਵਾਰੀ ਮਨ ਭਰ ਗਿਆ ਸੀਗਾ ਵੀ ਸ਼ਾਇਦ ਇਹ ਸੱਚ ਹੁੰਦਾ ਹਨਾ।
ਹੁਣ ਵੀ ਤੁਸੀਂ ਅੱਖਾਂ ਭਰ ਲਈਆਂ, ਇੰਨਾ ਵੱਡਾ ਸਟਾਰ ਤੁਸੀਂ ਮਤਲਬ ਆਪਣੇ ਫਾਦਰ ਦੇ ਰੂਪ ਉਹਨਾਂ ਦੇ ਘਰ 'ਚ ਜੰਮੇ ਹੋ। ਇੱਕ ਇੱਕ ਮਿੰਟ ਤੁਹਾਡੀ ਸਾਰੀ ਜ਼ਿੰਦਗੀ ਹੁਣ ਤੱਕ ਨਿਕਲੀ ਉਹਨਾਂ ਦੇ ਜ਼ਿਕਰ ਦੇ ਨਾਲ ਹੀ ਨਿਕਲ ਰਹੀ ਹੋਏਗੀ।
ਵੀ ਉਹਨਾਂ ਨਾਲ ਬੈਠ ਕੇ ਸੁਲਝਾ ਕਰ ਲੈਂਦੇ ਹਨਾ, ਕੁਛ ਦੱਸ ਦਿੰਦੇ ਵੀ ਟਾਈਮ ਦੇ ਦਿੰਦੇ ਵੀ ਇੰਨਾ ਟਾਈਮ ਉਹ ਹੋ ਜਾਓ ਹਨਾ, ਵੀ ਤੁਸੀਂ ਗਾਉਣਾ ਬੰਦ ਕਰ ਦਿਓ ਜਾਂ ਮਾਰਦੇ ਨਾ, ਇਹ ਕੰਮ ਨਾ ਕਰਦੇ, ਕਿਉਂਕਿ ਸਾਡੇ ਦੋ ਪਰਿਵਾਰ ਸੀਗੇ ਉਸ ਟਾਈਮ ਬਿਲਕੁਲ, ਮਤਲਬ ਤੁਸੀਂ ਦੇਖ ਲਓ ਵੀ ਇੱਕਦਮ ਹਰ ਅਰਸ਼ ਤੋਂ ਅਸੀਂ ਫਰਸ਼ ਤੇ ਆ ਗਏ ਹਾਂ।
ਨਹੀਂ, ਅੱਜ ਵੀ ਤੁਸੀਂ ਕਈ ਵਿਆਹਾਂ 'ਚ ਜਦੋਂ ਜਾਂਦੇ ਹੋਵੋਗੇ, ਤੁਹਾਡੇ ਫਾਦਰ ਦੇ ਗਾਣੇ ਚੱਲਦੇ ਆ, ਤਾਂ ਕਹਿੰਦੇ ਹੋ ਕਿ ਮੇਰੇ ਬਾਪੂ ਦਾ ਗਾਣਾ?
ਉਹ ਦੱਸਣ ਦੀ ਲੋੜ ਹੀ ਨਹੀਂ ਪੈਂਦੀ।
ਤੁਸੀਂ ਆਪਣੇ ਫਾਦਰ ਬਾਰੇ ਕਿੰਨਾ ਕੁਝ ਪੜ੍ਹਿਆ, ਸੁਣਿਆ ਜਾਂ ਗਾਣੇ ਵੀ ਸੁਣੇ, ਤੁਹਾਨੂੰ ਕੀ ਆਪਣੇ chamkila ਜੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ?
ਇਹੀ ਸਮਝ ਨਹੀਂ ਆਉਂਦੀ ਲੋਕਾਂ ਦੇ ਵਿੱਚ ਇਹ ਕਿਉਂ ਭਰਿਆ ਹੋਇਆ ਵੀ ਉਹ ਇਦਾਂ ਦੇ ਗੀਤ ਨਹੀਂ ਸੁਣਨ ਵਾਲੇ। ਉਦੋਂ ਪਹਿਲਾਂ ਵੀ ਬਹੁਤ ਗਾਉਣ ਵਾਲੇ ਸੀਗੇ ਸਿੰਗਰ ਜਿਹੜੇ ਇਦਾਂ ਦੇ ਗਾਉਂਦੇ ਆ, ਲੋਕ ਉਹਨਾਂ ਨੂੰ ਨਹੀਂ ਚੱਕਦੇ, ਡੈਡੀ ਦਾ ਹੀ ਨਾਂ ਜ਼ਿਆਦਾ ਮੂਹਰੇ, ਕਿਉਂਕਿ ਇਹਨਾਂ ਦਾ ਨਾਮ ਹੈ। ਲੋਕ ਫੇਮ ਭਾਲਦੇ ਵੀ ਸ਼ਾਇਦ ਇਹਨਾਂ ਨੂੰ ਇਦਾਂ ਕੁਝ ਬੋਲ ਕੇ ਸਾਡਾ ਥੋੜਾ ਉਦਾਂ ਹੋ ਜਾਏਗਾ। ਫੇਮਸ ਹੋਣਾ ਮਾੜੀ ਗੱਲ ਹੀ ਹੋ ਗਈ ਆ ਅੱਜ ਕੱਲ੍ਹ, ਵੀ ਜਿਹਦਾ ਕੋਈ ਨਾਮ ਜ਼ਿਆਦਾ ਹੋ ਜਾਵੇ। ਉਹਨੂੰ 2 ਸਾਲ ਹੋ ਗਏ ਆ, ਸਾਡੇ ਨਾਲ ਵੀ ਕੋਈ ਇਨਸਾਫ ਨਹੀਂ ਹੋਇਆ, ਉਹ ਵੀ ਵਿਚਾਰੇ ਦਰ ਦਰ ਇਦਾਂ ਹੀ ਕਰਦੇ ਫਿਰਦੇ ਆ ਹਨਾ ਇਨਸਾਫ ਲਈ। ਬਹੁਤ ਬਹੁਤ ਜ਼ਿਆਦਾ ਦੁੱਖ ਲੱਗਿਆ ਸਾਨੂੰ, ਬਹੁਤ ਜ਼ਿਆਦਾ ਡਰ ਲੱਗਦਾ ਆਪਣੇ ਸਿੱਧੂ ਵੀਰੇ ਨੂੰ ਦੇਖ ਕੇ, ਤਾਂ ਇਹੀ ਲੱਗਦਾ ਵੀ ਸ਼ਾਇਦ ਉਹ ਨਾ ਹੀ ਗਾਉਂਦਾ ਤਾਂ ਆਪਣੇ ਮਾਂ ਪਿਓ ਕੋਲੇ ਰਹਿੰਦਾ।
ਸਤਿ ਸ਼੍ਰੀ ਅਕਾਲ, ਮੈਂ ਕਰਨ ਤੁਹਾਡਾ ਇਸ ਖਾਸ ਪ੍ਰੋਗਰਾਮ 'ਚ ਸਵਾਗਤ ਕਰਦਾ। ਅੱਜ ਅਸੀਂ ਦੁੱਗਰੀ ਹਾਂ ਤੇ ਸਾਡੇ ਨਾਲ chamkila ਸਾਹਿਬ ਦਾ ਪੂਰਾ ਪਰਿਵਾਰ ਹੈ, ਉਹਨਾਂ ਦੀ ਬੇਟੀ ਅਮਨ, ਉਹਨਾਂ ਦੇ ਜਵਾਈ ਨੇ। ਕਿਉਂਕਿ ਫਿਲਮ ਆ ਰਹੀ ਹੈ, ਚਰਚਾ ਹੋ ਰਹੀ ਹੈ, ਦਿਲਜੀਤ ਇਸ ਪਰਿਵਾਰ 'ਚ ਬੈਠ ਕੇ ਗਿਆ, ਕਿਹੜੇ ਕਿਹੜੀਆਂ ਚੀਜ਼ਾਂ ਇੱਥੋਂ ਉਹ ਲੈ ਕੇ ਗਏ ਨੇ ਜਿਹੜੀਆਂ ਸ਼ਾਇਦ ਫਿਲਮ 'ਚ ਦੇਖਣ ਨੂੰ ਮਿਲਣ, ਇਸ ਪਰਿਵਾਰ ਨੇ ਕੀ ਸੰਤਾਪ ਹੰਢਾਇਆ, ਕਿਉਂਕਿ ਬੁਲੰਦੀਆਂ ਵੀ ਦੇਖੀਆਂ ਨੇ ਤੇ ਬੁਲੰਦੀਆਂ ਅੱਜ ਵੀ ਨੇ, ਅੱਜ ਵੀ ਨਾਮ ਅਮਰ ਹੈ, ਲੇਕਿਨ ਕੁਝ ਚੀਜ਼ਾਂ ਜ਼ਰੂਰ ਮਿਸ ਹੋ ਜਾਂਦੀਆਂ ਕਿਸੇ ਬੰਦੇ ਦੇ ਜਾਣ ਨਾਲ। ਭੈਣ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ ਵੀਰ ਜੀ, ਤੁਸੀਂ ਦੱਸੋ ਆਪਣਾ।
ਤੁਹਾਡੇ ਪਿਤਾ ਤੇ ਫਿਲਮ ਆ ਰਹੀ, ਮਨ ਦੇ ਵਿੱਚ ਚਾਅ ਹੈ, ਕੀ ਚੱਲ ਰਿਹਾ ਮਨ 'ਚ?
ਐਕਸਾਈਟਮੈਂਟ ਹੈਗੀ ਆ ਥੋੜ੍ਹੀ ਜਿਹੀ, ਜਿੱਦਾਂ ਵੀ ਅਸੀਂ ਆਪਣਾ ਰੋਲ ਦੇਖਾਂਗੇ ਵੀ ਸਾਡਾ ਰੋਲ ਕਿੱਦਾਂ ਵਿੱਚ ਹੈਗਾ, ਕਿਉਂਕਿ ਅਸੀਂ ਉਦੋਂ ਛੋਟੇ ਸੀਗੇ, ਸਾਨੂੰ ਆਪਣਾ ਪਤਾ ਨਹੀਂ ਹੈਗਾ ਥੋੜ੍ਹਾ ਬਚਪਨ ਦਾ ਵੀ ਕਿਵੇਂ ਸੀਗਾ ਹੈ ਨਾ, ਵੀ ਡੈਡੀ ਉਸ ਟਾਈਮ ਕਿੱਦਾਂ ਸਟਰਗਲ ਕਰਦੇ ਸੀ, ਕੁਛ ਵੀ ਸਾਨੂੰ ਯਾਦ ਨਹੀਂ ਹੈਗਾ ਉਸ ਟਾਈਮ ਦਾ। ਅਤੇ ਫਿਲਮ ਵਿੱਚੋਂ ਪਤਾ ਲੱਗੂਗਾ ਵੀ ਕਿੱਦਾਂ ਦਾ ਮਾਹੌਲ ਹੁੰਦਾ ਸੀ ਉਸ ਟਾਈਮ, ਕਿੱਦਾਂ ਦੇ ਅਖਾੜੇ ਕਿੱਦਾਂ ਲਾਉਂਦੇ ਸੀਗੇ ਡੈਡੀ, ਪ੍ਰੋਗਰਾਮ ਕਿੱਦਾਂ ਗੱਲਾਂ ਜਾਂਦੇ ਸੀਗੇ ਲਾਉਣ, ਅਤੇ ਸਾਰਾ ਕੁਛ ਹੀ ਦੱਸਣਗੇ ਫਿਲਮ ਦੇ ਵਿੱਚ। ਜਾਣੀ ਬਹੁਤ ਚਾਅ ਵਾ ਸਾਨੂੰ 12 ਅਪ੍ਰੈਲ ਦਾ, ਉਡੀਕ ਬਹੁਤ ਦੇਰ ਤੋਂ ਸੀਗੀ ਸਾਨੂੰ, 5 ਸਾਲ ਹੋ ਗਏ ਆ, ਅਤੇ ਬਹੁਤ ਜ਼ਿਆਦਾ ਸਾਨੂੰ ਉਹਦੀ ਖੁਸ਼ੀ ਆ।
ਫਿਲਮ ਦੇ ਸੈੱਟ ਤੇ ਤੁਸੀਂ ਦਿਲਜੀਤ ਨੂੰ ਮਿਲੇ?
ਹਾਂਜੀ, ਮਿਲੇ ਆ ਜੀ।
ਦਿਲਜੀਤ ਨੇ ਤੁਹਾਡੇ ਫਾਦਰ ਦੀ ਲੁੱਕ ਲਾਈ ਹੋਈ ਸੀਗੀ, ਮਨ ਭਰਿਆ ਵੀ ਆਪਣੇ ਫਾਦਰ ਵਰਗੇ ਇੱਕ ਉਹ ਸ਼ਖਸ ਨੂੰ ਦੇਖ?
ਹਾਂਜੀ, ਇੱਕ ਵਾਰੀ ਤਾਂ ਭੁਲੇਖਾ ਜਿਹਾ ਪੈ ਗਿਆ ਹੈ ਨਾ, ਵੀ ਜਿੱਦਾਂ ਉੱਦਾਂ ਹੀ ਉਹਨਾਂ ਨੇ ਸੈਟਅਪ ਸਾਰਾ ਉੱਦਾਂ ਹੀ ਬਣਾਇਆ ਹੋਇਆ ਸੀ, ਉਵੇਂ ਗੱਡੀ ਖੜ੍ਹੀ ਹੋਈ ਸੀਗੀ, ਉਵੇਂ ਡੈਡੀ ਬਾਹਰ ਨਿਕਲੇ, ਲੋਕ ਬੈਠੇ ਹੋਏ ਸੀ, ਆਡੀਅੰਸ ਬਣਾਈ ਹੋਈ ਸੀ, ਸੇਮ ਉੱਦਾਂ ਹੀ ਉਹਨਾਂ ਨੇ ਸੈੱਟ ਬਣਾਇਆ ਹੋਇਆ ਸੀ। ਅਤੇ ਇੱਕ ਵਾਰੀ ਮਨ ਭਰ ਗਿਆ ਸੀਗਾ ਵੀ ਸ਼ਾਇਦ ਇਹ ਸੱਚ ਹੁੰਦਾ ਹੈ ਨਾ। ਹਾਂਜੀ।
ਐਂ ਲੱਗਾ ਕਿ ਦਿਲਜੀਤ ਜਿੱਥੇ ਖੜੇ ਸ਼ਾਇਦ ਤੁਹਾਡੇ ਫਾਦਰ ਹੀ ਖੜੇ ਨੇ।
ਹਾਂਜੀ, ਇੱਦਾਂ ਹੋ ਗਿਆ ਸੀ ਥੋੜ੍ਹੀ ਦੇਰ, ਮੰਮੀ ਵੀ ਅੱਖਾਂ 'ਚੋਂ, ਅਸੀਂ ਸਾਰੇ ਹੀ ਥੋੜ੍ਹਾ ਇਮੋਸ਼ਨਲ ਹੋ ਗਏ ਸੀਗੇ।
ਹੁਣ ਵੀ ਤੁਸੀਂ ਅੱਖਾਂ ਭਰ ਲਈਆਂ। ਇੰਨਾ ਵੱਡਾ ਸਟਾਰ ਤੁਸੀਂ ਮਤਲਬ ਆਪਣੇ ਫਾਦਰ ਦੇ ਰੂਪ ਉਹਨਾਂ ਦੇ ਘਰ 'ਚ ਜੰਮੇ ਹੋ। ਇੱਕ ਇੱਕ ਮਿੰਟ ਤੁਹਾਡੀ ਸਾਰੀ ਜ਼ਿੰਦਗੀ ਹੁਣ ਤੱਕ ਨਿਕਲੀ ਉਹਨਾਂ ਦੇ ਜ਼ਿਕਰ ਦੇ ਨਾਲ ਹੀ ਨਿਕਲ ਰਹੀ ਹੋਏਗੀ।
ਇੱਦਾਂ ਵੀਰੇ, ਹੁਣ ਕੋਈ ਵੀ ਘਰ ਵਿੱਚ ਫੰਕਸ਼ਨ ਹੁੰਦਾ, ਕੋਈ ਵੀ ਦਿਨ ਤਿਉਹਾਰ ਹੁੰਦਾ, ਯਾਦ ਤਾਂ ਆਉਂਦੇ ਹੀ ਆ ਨਾ। ਇਹ ਬਸ ਕਹਿ ਨਹੀਂ ਸਕਦੇ ਕੁਛ।
ਬਿਲਕੁਲ, ਜਿਨ੍ਹਾਂ ਨੇ ਕਤਲ ਕੀਤਾ ਸਿਰਫ ਇੱਕ ਬੰਦੇ ਨੂੰ ਨਹੀਂ ਕਤਲ ਕੀਤਾ, ਉਹਦੇ ਕਈ ਰੂਪ, ਉਹਦਾ ਪਿਓ ਵਾਲਾ ਰੂਪ ਕਤਲ ਕੀਤਾ। ਜੇ ਅੱਜ ਹੁੰਦੇ ਸ਼ਾਇਦ ਤੁਹਾਡੀ ਡੋਲੀ ਉਹ ਤੋਰਦੇ। ਕਈ ਉਹਦੇ ਜਿਹੜੇ ਜ਼ਿੰਦਗੀ ਦੇ ਸਾਰੇ ਕਿਰਦਾਰ ਕਤਲ ਹੋਏ।
ਇੱਦਾਂ ਨਾ ਵੀਰ ਜੀ, ਇੱਕ ਬੰਦੇ ਦੀ ਜਾਨ ਲੈਣੀ ਕੋਈ ਹੈ ਨਾ ਵਧੀਆ ਗੱਲ ਨਹੀਂ ਹੈਗੀ, ਕਿਸੇ ਨੂੰ ਖਤਮ ਕਰ ਦੇਣਾ ਇਹ ਕੋਈ ਇਨਸਾਫ ਨਹੀਂ ਹੈਗਾ। ਅਗਰ ਉਹਨਾਂ ਨੂੰ ਕਿਸੇ ਨੂੰ ਵੀ ਚਲੋ ਕੋਈ ਉਹਨਾਂ ਨਾਲ ਸੀਗੀ ਲਾਗ, ਕੁਛ ਵੀ ਸੀਗਾ, ਕੋਈ ਦੁਸ਼ਮਣੀ ਸੀ ਜਾਂ ਕਿਸੇ ਨੂੰ ਕੋਈ ਗਲਤ ਬੋਲਿਆ, ਪਰ ਉਹਨਾਂ ਦੀ ਹੈ ਨਹੀਂ ਸੀ ਇੱਦਾਂ ਦੀ ਕੁਛ। ਮੈਂ ਸੁਣਿਆ ਵੀ ਉਹ ਡੈਡੀ ਕਿਸੇ ਨਾਲ ਇੱਦਾਂ ਨਹੀਂ ਸੀ, ਵੀ ਉਹਨਾਂ ਨਾਲ ਬੈਠ ਕੇ ਸੁਲਝਾ ਕਰ ਲੈਂਦੇ ਹੈ ਨਾ, ਕੁਛ ਦੱਸ ਦਿੰਦੇ ਵੀ ਟਾਈਮ ਦੇ ਦਿੰਦੇ ਵੀ ਇੰਨਾ ਟਾਈਮ ਉਹ ਹੋ ਜਾਓ ਹੈ ਨਾ, ਵੀ ਤੁਸੀਂ ਗਾਉਣਾ ਬੰਦ ਕਰ ਦਿਓ ਜਾਂ ਮਾਰ ਦੇਣਾ, ਇਹ ਕੰਮ ਨਾ ਕਰਦੇ, ਕਿਉਂਕਿ ਸਾਡੇ ਦੋ ਪਰਿਵਾਰ ਸੀਗੇ ਉਸ ਟਾਈਮ ਬਿਲਕੁਲ। ਮਤਲਬ ਤੁਸੀਂ ਦੇਖ ਲਓ ਵੀ ਇੱਕਦਮ ਹਰ ਅਰਸ਼ ਤੋਂ ਅਸੀਂ ਫਰਸ਼ 'ਤੇ ਆ ਗਏ ਹਾਂ ਇੱਕਦਮ। ਮੇਰੇ ਦਾਦਾ ਜੀ, ਮੇਰੇ ਚਾਚਾ ਜੀ, ਮੇਰੀ ਭੂਆ, ਮੇਰੇ ਛੋਟੇ ਚਾਚਾ ਜੀ, ਇਹ ਡਿਪਰੈਸ਼ਨ 'ਚ ਚਲੇ ਗਏ। ਉਹਨਾਂ ਦੀ ਤਾਂ ਚਲੋ ਡੈਥ ਹੀ ਹੋ ਗਈ, ਦਾਦਾ ਜੀ ਅਤੇ ਮੇਰੇ ਚਾਚਾ ਜੀ ਛੋਟੇ ਸੀਗੇ। ਜਾਣੀ ਸਾਡਾ ਘਰ ਤਬਾਹ ਹੀ ਹੋ ਗਿਆ।
ਮੈਂ ਵੀ ਛੋਟੀ ਸੀ, ਕਮਲ ਛੋਟੀ ਸੀ, ਫਿਰ ਮੰਮੀ ਇਕੱਲੇ ਸੰਭਾਲਦੇ ਸੀ ਸਾਰਿਆਂ ਨੂੰ। ਘਰ ਦੇ ਹਾਲਾਤ ਵੀ ਵਧੀਆ ਨਹੀਂ ਸੀਗੇ, ਗਰੀਬੀ ਤੋਂ ਕਹਿ ਲਓ ਇੱਦਾਂ ਹੀ ਸੀਗਾ ਹੈ ਨਾ ਵੀ, ਕਿਉਂਕਿ ਮਿਲਿਆ ਨਹੀਂ ਸੀ ਹਲੇ ਕੁਛ ਸਾਨੂੰ, ਜੋ ਵੀ ਸੀਗਾ।
ਹਾਲੇ ਸ਼ੁਰੂਆਤ ਸੀ।
ਜੋ ਵੀ ਸੀਗਾ, ਕਿਉਂਕਿ ਜਮਾਲਪੁਰ ਹੀ ਰਹਿੰਦੇ ਹੁੰਦੇ ਸੀ ਅਸੀਂ ਤਾਂ, ਦੁੱਗਰੀ ਇੱਥੇ ਪਿੰਡ 'ਚ ਹੀ ਰਹਿੰਦੇ ਸੀਗੇ। ਡੈਡੀ ਜ਼ਿਆਦਾਤਰ ਜਮਾਲਪੁਰ ਰਹਿੰਦੇ ਸੀਗੇ, ਜੋ ਸੀਗਾ ਉੱਥੇ ਹੀ ਸੀਗਾ ਸਾਰਾ ਕੁਛ। ਅਤੇ ਉਹ ਫਿਰ ਉੱਧਰ ਹੀ ਰਹਿ ਗਿਆ ਜੋ ਸੀਗਾ। ਸਾਨੂੰ ਜੋ ਸਾਡਾ ਘਰ ਸੀਗਾ ਇਹ ਸਾਡੇ ਕੋਲ ਰਹਿ ਗਿਆ। ਉਹ ਤਾਂ ਜਿੱਦਾਂ ਬਣਿਆ ਬਣਾਇਆ ਸਭ ਉੱਥੇ ਹੀ ਰਹਿ ਗਿਆ ਸਾਰਾ ਕੁਛ। ਉਹਨਾਂ ਦੇ ਕੱਪੜਾ ਲੀੜਾ ਜੋ ਵੀ ਸੀਗਾ, ਐਵਰੀਥਿੰਗ, ਉਹਨਾਂ ਦੀਆਂ ਚੀਜ਼ਾਂ, ਸਾਨੂੰ ਕੁਛ ਵੀ ਨਹੀਂ ਮਿਲਿਆ ਉੱਧਰੋਂ।
ਤੇ ਜੇ ਅੱਜ ਬਾਪੂ ਜਿਉਂਦੇ ਹੁੰਦੇ?
ਬਸ ਜੇ ਆ ਨਾ ਜਿਹੜੀ ਇਹ ਬਹੁਤ ਵੱਡੀ ਚੀਜ਼ ਆ, ਜੇ ਹੁੰਦੇ ਤਾਂ ਪਤਾ ਨਹੀਂ ਕੀ ਹੋਣਾ ਸੀਗਾ। ਹਾਂਜੀ।
ਬਹੁਤ ਲੋਕਾਂ ਨਾਲ ਤੁਸੀਂ, ਕਿਉਂਕਿ ਯਾਦਾਂ ਜਿਹੜੀਆਂ ਨੇ ਉਹਨੂੰ ਇਕੱਠਾ ਕਰ ਰਹੇ ਹੋਵੋਗੇ ਆਪਣੇ ਡੈਡੀ ਨਾਲ ਜੁੜੇ ਅਲੱਗ-ਅਲੱਗ ਲੋਕਾਂ ਰਾਹੀਂ, ਸਾਰੇ ਸਿਫਤ ਹੀ ਕਰਦੇ ਹੋਣਗੇ ਤੁਹਾਡੇ ਫਾਦਰ।
ਹਾਂਜੀ, ਮੇਰੇ ਚਾਚੇ ਹੋਣੀ, ਮੇਰੇ ਤਾਇਆ ਜੀ ਸਾਤੋਂ ਜਿਹੜੇ ਵੀ ਸਾਡੇ ਘਰ ਦੇ ਨਾਲ ਦੇ ਆ, ਜੋ ਵੀ ਆ, ਅਸੀਂ ਗੱਲ ਕਰਦੇ ਹੁੰਦੇ ਹਾਂ, ਕਦੇ ਵੀ ਬੈਠੇ ਹੁੰਦੇ ਹਾਂ, ਤੇ ਸਾਰੇ ਇਹੀ ਕਹਿੰਦੇ ਆ ਵੀ ਉਹਨਾਂ ਦਾ ਸੁਭਾਅ ਬਹੁਤ ਵਧੀਆ ਸੀ। ਧਨੀ ਕਹਿੰਦੇ ਸੀਗੇ ਡੈਡੀ ਜੀ ਨੂੰ ਸਾਰੇ ਪਿੰਡ 'ਚ। ਕਹਿੰਦੇ ਧਨੀ ਦਾ ਸੁਭਾਅ ਇੰਨਾ ਵਧੀਆ ਸੀ ਵੀ ਨਿਮਰਤਾ ਨਾਲ ਸਾਰਿਆਂ ਨੂੰ ਝੁੱਕ ਕੇ, ਮਤਲਬ ਸਾਡੀ ਤਾਈ ਉਹਨਾਂ ਨੂੰ ਜੋ ਉਹਨਾਂ ਦੇ ਭਾਬੀਆਂ ਦੀ ਤਰ੍ਹਾਂ ਹੁੰਦੇ ਸੀ, ਸਾਰਿਆਂ ਨੂੰ ਪੈਰੀਂ ਹੱਥ ਲਾਉਣਾ, ਸਾਰਿਆਂ ਤੋਂ ਆਸ਼ੀਰਵਾਦ ਲੈਣਾ, ਵੀ ਇਹ ਨਹੀਂ ਸੀਗਾ ਵੀ ਕੋਈ ਕਿਸੇ ਨੂੰ ਮਾੜਾ ਨਹੀਂ ਸੀ ਕਹਿੰਦੇ, ਕਿਉਂਕਿ ਘੱਟ ਰਹਿੰਦੇ ਸੀ ਇੱਥੇ ਦੁੱਗਰੀ, ਘੱਟ ਆਉਂਦੇ ਸੀਗੇ।
ਹੂੰ
ਜਦੋਂ ਵੀ ਆਉਂਦੇ ਸੀ ਹਰੇਕ ਨੂੰ ਮਿਲ ਕੇ ਜਾਂਦੇ ਸੀਗੇ ਇੱਥੇ, ਜਦੋਂ ਵੀ ਲੁਧਿਆਣਾ ਇੱਥੇ ਆਉਂਦੇ ਸੀਗੇ।
ਹੂੰ ਹੂੰ ਹੂੰ
ਅਤੇ ਸਾਰਿਆਂ ਨਾਲ, ਮੇਰੇ ਚਾਚੇ, ਮੇਰੇ ਦਾਦਾ ਜੀ ਨਾਲ, ਮੇਰੀ ਵੱਡੇ ਭੂਆ ਸਵਰਨ ਕੌਰ ਜੀ, ਉਹਨਾਂ ਨਾਲ ਬਹੁਤ ਪਿਆਰ ਸੀ ਉਹਨਾਂ ਦਾ, ਉਹਨਾਂ ਦੇ ਬਹੁਤ ਕਲੋਜ਼ ਸੀਗੇ ਉਹ।
ਹੂੰ ਹੂੰ।
ਹਾਂਜੀ।
ਇਮਤਿਆਜ਼ ਅਲੀ ਨੇ, ਦਿਲਜੀਤ ਹੋਣਾ ਨੇ ਕਰੀਬ 4 ਸਾਲ ਦੀ ਮਿਹਨਤ ਕੀਤੀ ਚਮਕੀਲੇ ਉੱਤੇ, ਬਹੁਤ ਚੀਜ਼ਾਂ ਰਿਸਰਚ ਕੀਤੀਆਂ। ਜਦੋਂ 4 ਸਾਲ ਕੰਪਲੀਟ ਹੋਏ, ਉਹਨਾਂ ਨੇ ਇੰਨੀਆਂ ਚੀਜ਼ਾਂ ਲੱਭੀਆਂ ਅਲੱਗ-ਅਲੱਗ ਥਾਵਾਂ ਤੋਂ, ਤੁਹਾਨੂੰ ਆ ਕੇ ਕੁਝ ਚੀਜ਼ਾਂ ਦੱਸੀਆਂ ਵੀ ਤੁਹਾਡੇ ਫਾਦਰ ਤਾਂ ਇੱਦਾਂ ਸੀਗੇ, ਜਿਹੜੀਆਂ ਚੀਜ਼ਾਂ ਸੁਣ ਕੇ ਤੁਸੀਂ ਹੈਰਾਨ ਹੋਏ ਹੋਵੋਗੇ ਕਿ ਹਾਂ ਇਹ ਵੀ ਚੀਜ਼ਾਂ ਨੇ?
ਉਹਨਾਂ ਨੇ ਜ਼ਿਆਦਾਤਰ ਤਾਂ ਬਾਹਰੋਂ ਲੋਕਾਂ, ਜਿੱਦਾਂ ਸਾਡੇ ਪਿੰਡ 'ਚੋਂ ਹੀ ਇਕੱਠੀਆਂ ਕੀਤੀਆਂ ਚੀਜ਼ਾਂ, ਜਿੱਦਾਂ ਡੈਡੀ ਜਿਨ੍ਹਾਂ ਕੋਲ ਬੈਠ ਕੇ ਪਹਿਲਾਂ ਸ਼ੁਰੂਆਤ ਕੀਤੀ ਉਹਨਾਂ ਨੇ, ਗਾਉਂਦੇ ਹੁੰਦੇ ਸੀਗੇ ਗੁਰਦੁਆਰਾ ਸਾਹਿਬ ਜਿੱਦਾਂ ਪਾਠ ਕਰਦੇ ਹੁੰਦੇ ਪਹਿਲਾਂ ਜਾਣੀ ਸ਼ੁਰੂਆਤੀ, ਅਤੇ ਉਹ ਗੱਲਾਂ ਦੱਸਦੇ ਹੁੰਦੇ ਸੀਗੇ ਵੀ ਇੱਦਾਂ ਪ੍ਰੋਗਰਾਮਾਂ 'ਤੇ।
ਹੂੰ ਹੂੰ
ਫਿਰ ਇਮਤਿਆਜ਼ ਸਰ ਜੀ ਕਹਿੰਦੇ ਵੀ ਉਹ ਬੜੇ ਹਸਮੁਖ ਸੁਭਾਅ ਦੇ ਸੀਗੇ, ਫਨੀ ਸੀਗੇ, ਵੀ ਜਿੱਦਾਂ ਸਟੇਜਾਂ 'ਤੇ ਵੀ ਉਹ ਹਾਸਾ ਮਜ਼ਾਕ ਕਰਦੇ ਰਹਿੰਦੇ ਸੀਗੇ।
ਹੂੰ
ਆਪਣੇ ਜਿਹੜੇ ਉਹਨਾਂ ਦੇ ਸਟੇਜ ਸੈਕਟਰੀ ਜੋ ਵੀ ਹੁੰਦੇ ਸੀ, ਸਾਰਿਆਂ ਨਾਲ ਮਿਲ ਜੁਲ ਕੇ ਰਹਿੰਦੇ ਸੀਗੇ।
ਹੂੰ
ਵੀ ਲੋਕ ਹਲੇ ਵੀ ਜਿਨ੍ਹਾਂ ਦੇ ਉੱਥੇ ਉਹ ਪਤਾ ਜਾਂਦੇ ਸੀਗੇ ਨਾ ਵੀ ਇੰਟਰਵਿਊ ਲਈ ਸਾਰੇ ਆਪਣੀ ਟੀਮ ਵਾਲੇ, ਅਤੇ ਸਾਰੇ ਉਹਨਾਂ ਨੂੰ ਇਹੀ ਕਹਿੰਦੇ ਸੀ ਵੀ ਸਾਨੂੰ ਉਹ ਉੱਦਾਂ ਦਾ ਬੰਦਾ ਹੀ ਨਹੀਂ ਕਦੇ ਕੋਈ ਸਿੰਗਰ ਹੀ ਨਹੀਂ ਮਿਲਿਆ ਜਿੱਦਾਂ ਦਾ ਵੀ ਉਹ ਗਾ ਗਏ ਆ।
ਜੀ, ਗਾ ਗਏ, ਬਿਲਕੁਲ।
ਹਾਂਜੀ, ਵੀ ਉਹ ਸਾਨੂੰ ਉਹ ਚੀਜ਼ ਨਹੀਂ ਮਿਲ ਰਹੀ ਹੁਣ ਤੱਕ ਵੀ।
ਨਹੀਂ, ਅੱਜ ਵੀ ਤੁਸੀਂ ਕਈ ਵਿਆਹਾਂ 'ਚ ਜਦੋਂ ਜਾਂਦੇ ਹੋਵੋਗੇ, ਤੁਹਾਡੇ ਫਾਦਰ ਦੇ ਗਾਣੇ ਚੱਲਦੇ ਆ, ਤਾਂ ਕਹਿੰਦੇ ਹੋ ਕਿ ਮੇਰੇ ਬਾਪੂ ਦਾ ਗਾਣਾ?
ਉਹ ਦੱਸਣ ਦੀ ਲੋੜ ਹੀ ਨਹੀਂ ਪੈਂਦੀ।
ਉਹ ਤਾਂ ਆਪ ਹੀ ਤੁਹਾਨੂੰ ਪਤਾ ਹੀ ਆ, ਡੈਡੀ ਦਾ ਨਾਂ ਤਾਂ ਲੋੜ ਹੀ ਨਹੀਂ ਦੱਸਣ ਦੀ ਵੀ ਕੌਣ ਨੇ। ਹਾਂਜੀ।
ਮਤਲਬ ਉਹਨਾਂ ਨੇ ਇੰਨਾ ਕੰਮ ਕੀਤਾ, ਉਹਨਾਂ ਦੇ ਜਾਣ ਤੋਂ ਬਾਅਦ ਵੀ ਤੁਹਾਨੂੰ ਬਹੁਤ ਰਿਸਪੈਕਟ ਸੁਸਾਇਟੀ 'ਚੋਂ ਮਿਲ ਰਹੀ ਨਾ, ਲੋਕਾਂ ਵੱਲੋਂ ਮਿਲ ਰਹੀ।
ਨਹੀਂ ਵੀਰੇ, ਹੁਣ ਇੰਨਾ ਪਿਆਰ ਮਿਲਦਾ। ਦੇਖੋ ਹੁਣ ਅਸੀਂ ਜਿੱਦਾਂ ਬਰਸੀ ਮਨਾ ਕੇ ਹਟੇ ਹਾਂ, 8 ਮਾਰਚ ਬਰਸੀ ਸੀਗੀ, ਇੰਨੀ ਦੁਨੀਆ ਆਉਂਦੀ ਆ, ਤੁਸੀਂ ਸੋਚਿਆ ਨਹੀਂ ਹੋਣਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ, ਪਿੰਡ ਅਸੀਂ ਸੁਣੇ ਵੀ ਨਹੀਂ ਕਿੱਦਾਂ ਦੇ ਪਿੰਡ ਦੇ ਜਿਹੜੇ ਦੱਸਦੇ ਆ ਵੀ ਅਸੀਂ ਇੱਥੋਂ ਆਏ ਆ। ਪੰਜਾਬ ਦਾ ਕੋਈ ਪਿੰਡ ਨਹੀਂ ਹੋਣਾ ਜਾਂ ਮੈਂ ਕਹਿੰਦੀ ਸਟੇਟ ਕਿਸੇ ਦੇ ਇੱਦਾਂ ਦਾ ਨਹੀਂ ਹੋਣਾ ਵੀ ਜਿਹੜਾ ਕੋਈ ਨਹੀਂ ਆਇਆ ਹੋਊਗਾ। ਉਹ ਸਿਰਫ ਡੈਡੀ ਕਰਕੇ ਹੀ ਆਉਂਦੇ ਆ, ਸਾਨੂੰ ਤਾਂ ਨਹੀਂ ਕੋਈ ਜਾਣਦਾ, ਤੇ ਸਿਰਫ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਣ ਲਈ ਆਉਂਦੇ ਆ, ਉਹਨਾਂ ਦੇ ਇੱਕ ਮੱਥਾ ਟੇਕਣ ਲਈ ਆਉਂਦੇ ਆ ਵੀ ਅਸੀਂ ਉਹਨਾਂ ਨੂੰ, ਉਹਨਾਂ ਦੀ ਫੈਮਿਲੀ ਨੂੰ ਮਿਲੀਏ, ਮੰਮੀ ਨੂੰ ਮਿਲੀਏ, ਉਹਨਾਂ ਦੇ ਬ੍ਰਦਰ ਨਾਲ ਗੱਲ ਕਰੀਏ, ਕੋਈ ਉਹਨਾਂ ਦੀ ਸਾਨੂੰ ਯਾਦ ਮਿਲ ਜੇ।
ਬਿਲਕੁਲ। ਹੂੰ ਹੂੰ
ਦੋ ਦੋ ਦਿਨ ਰਹਿੰਦੇ ਆ ਸਾਡੇ ਘਰ ਆ ਕੇ, 6 ਤਰੀਕ ਨੂੰ ਆ ਜਾਂਦੇ ਆ ਤੇ 8 ਤਰੀਕ ਨੂੰ ਵੀ ਰਹਿੰਦੇ ਆ, 9 ਤਰੀਕ ਨੂੰ ਜਾਂਦੇ ਆ ਲੋਕ ਇੱਥੋਂ ਸਾਡੇ ਘਰੋਂ।
ਹੂੰ ਹੂੰ।
ਇੰਨਾ ਪਿਆਰ ਕਰਦੇ ਆ ਲੋਕ।
ਬਿਲਕੁਲ, ਆਪਾਂ ਬਰਸੀ ਦੀ ਵੀ ਗੱਲ ਕਰਾਂਗੇ। ਜਦੋਂ ਲੋਕ ਤੁਸੀਂ ਇੰਨੇ ਲੋਕਾਂ ਨੂੰ ਮਿਲਦੇ ਹੋ, ਜਿਹੜਾ ਬੰਦਾ ਬਹੁਤ ਵੱਡਾ ਹੁੰਦਾ, ਜਿਹਦਾ ਨਾਮ ਹੁੰਦਾ, ਉਹ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਤੁਸੀਂ ਆਪਣੇ ਫਾਦਰ ਬਾਰੇ ਕਿੰਨਾ ਕੁਛ ਪੜ੍ਹਿਆ, ਸੁਣਿਆ ਜਾਂ ਗਾਣੇ ਵੀ ਸੁਣੇ, ਤੁਹਾਨੂੰ ਕੀ ਆਪਣੇ chamkila ਜੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ?
ਡੈਡੀ ਨੇ ਨਾ ਜੋ ਵੀ ਗਾਇਆ, ਉਹ ਜਿਸ ਟਾਈਮ ਉਹ ਉੱਦਾਂ ਦਾ ਮਾਹੌਲ ਸੀਗਾ, ਲੋਕ ਸੁਣਦੇ ਸੀਗੇ, ਉਹਨਾਂ ਨੂੰ ਪਸੰਦ ਕਰਦੇ ਸੀ ਲੋਕ, ਉਹਨਾਂ ਦੇ ਅਖਾੜੇ ਲਾਉਂਦੇ ਸੀ ਤੇ ਉਹ ਤਾਂ ਹੀ ਗਾਉਂਦੇ ਸੀਗੇ। ਵਿੱਚ ਲੋਕ ਵਿੱਚ ਕਹਿੰਦੇ ਆ ਵੀ ਉਹ ਇੱਦਾਂ ਉਹਨਾਂ ਦੇ ਗਾਣੇ ਵਧੀਆ ਨਹੀਂ ਸੀਗੇ, ਜੋ ਵੀ ਸੀਗਾ ਹੈ ਨਾ, ਤੇ ਫਿਰ ਲੋਕ ਪਸੰਦ ਵੀ ਕਰਦੇ ਸੀ ਨਾ ਉਹਨਾਂ ਨੂੰ।
ਹੂੰ ਹੂੰ ਬਿਲਕੁਲ।
ਉਹਨਾਂ ਦੇ ਅਖਾੜੇ ਦੇਖੋ, ਵਿਆਹ ਹੁੰਦਾ ਸੀ ਤਾਂ ਡੈਡੀ ਤੋਂ ਪੁੱਛ ਕੇ ਵਿਆਹ ਰੱਖਦੇ ਸੀਗੇ ਵੀ ਅਸੀਂ ਆਪਦੇ ਮੁੰਡੇ ਦਾ, ਕੁੜੀ ਦਾ ਵਿਆਹ ਰੱਖਣਾ, ਵੀ ਤੁਹਾਡੇ ਕੋਲ ਟਾਈਮ ਹੈ?
ਹੂੰ ਹੂੰ
ਅਗਰ ਜੇ ਉਹਨਾਂ ਨੂੰ ਕੋਈ ਇੱਦਾਂ ਦੇ ਲੋਕਾਂ ਨੂੰ ਉਸ ਟਾਈਮ ਸੀਗਾ ਤੇ ਫਿਰ ਇੰਨਾ ਉਹਨਾਂ ਦਾ ਨਾਮ ਇੰਨਾ ਕਿੱਦਾਂ ਹੋ ਗਿਆ ਉਸ ਟਾਈਮ?
ਹੂੰ
ਦੋ ਦੋ ਤਿੰਨ ਤਿੰਨ ਅਖਾੜੇ ਪਿੰਡ 'ਚ ਹੁੰਦੇ ਸੀਗੇ ਇੱਕ ਦਿਨ ਦੇ ਵਿੱਚ।
ਹੂੰ
ਇਹੀ ਸਮਝ ਨਹੀਂ ਆਉਂਦੀ ਲੋਕਾਂ ਦੇ ਵਿੱਚ ਇਹ ਕਿਉਂ ਭਰਿਆ ਹੋਇਆ ਵੀ ਉਹ ਇੱਦਾਂ ਦੇ ਗੀਤ ਨਹੀਂ ਸੁਣਨ ਵਾਲੇ। ਉਦੋਂ ਪਹਿਲਾਂ ਵੀ ਬਹੁਤ ਗਾਉਣ ਵਾਲੇ ਸੀਗੇ ਸਿੰਗਰ ਜਿਹੜੇ ਇੱਦਾਂ ਦੇ ਗਾਉਂਦੇ ਆ, ਲੋਕ ਉਹਨਾਂ ਨੂੰ ਨਹੀਂ ਚੱਕਦੇ, ਡੈਡੀ ਦਾ ਹੀ ਨਾਂ ਜ਼ਿਆਦਾ ਮੂਹਰੇ, ਕਿਉਂਕਿ ਇਹਨਾਂ ਦਾ ਨਾਮ ਹੈ।
ਹੂੰ ਹੂੰ
ਲੋਕ ਫੇਮ ਭਾਲਦੇ ਆ ਵੀ ਸ਼ਾਇਦ ਇਹਨਾਂ ਨੂੰ ਇੱਦਾਂ ਕੁਝ ਬੋਲ ਕੇ ਸਾਡਾ ਥੋੜ੍ਹਾ ਉੱਦਾਂ ਹੋ ਜਾਏਗਾ, ਹੈ ਨਾ, ਪਰ ਇਹ ਗੱਲ ਗਲਤ ਆ।
ਹੂੰ। ਬਿਲਕੁਲ। ਸਿੱਧੂ ਮੂਸੇਵਾਲਾ ਦਾ ਵੀ ਕਤਲ ਹੋਇਆ, ਇੰਨਾ ਇਕੱਠ, ਇੰਨੀਆਂ ਵੀਡੀਓਜ਼, ਤੁਹਾਨੂੰ ਕਿਤੇ ਨਾ ਕਿਤੇ ਲੱਗਾ ਕਿ ਸ਼ਾਇਦ ਮੇਰੇ ਪਿਤਾ ਵੇਲੇ ਵੀ ਇਹੋ ਜਿਹਾ ਮਾਹੌਲ ਹੋਊਗਾ ਜਾਂ ਉਹੋ ਜਿਹਾ ਹੀ ਦੌਰ ਵਾਪਸ ਦੁਹਰਾਇਆ ਗਿਆ?
ਜਿਸ ਦਿਨ ਉਹਨਾਂ ਨਾਲ ਇਹ ਹੋਇਆ ਨਾ, ਸਾਨੂੰ ਆਪਣਾ ਹੀ ਯਾਦ ਆ ਗਿਆ।
ਹੂੰ
ਜਦੋਂ ਸਾਨੂੰ ਪਤਾ ਲੱਗਿਆ ਨਾ ਵੀ ਉਹ ਇੱਦਾਂ ਹੋਇਆ। ਨਹੀਂ, ਉਹਨੇ ਵੀ ਨਾਮ ਬੜਾ ਕਮਾਇਆ ਸਿੱਧੂ ਮੂਸੇਵਾਲਾ ਜੋ ਵੀ ਆ ਹੈ ਨਾ, ਮਿਹਨਤ ਸੀਗੀ ਉਹਨਾਂ ਦੀ ਬਹੁਤ, ਪਰ ਉਹ ਇੱਕ ਨਾਮ ਹੋ ਗਿਆ ਨਾ, ਉਹਨੇ ਉਹਦਾ ਇੱਦਾਂ ਕਰਾਤਾ ਜੋ ਵੀ ਸੀ ਹੈ ਨਾ।
ਹੂੰ
ਫੇਮਸ ਹੋਣਾ ਮਾੜੀ ਗੱਲ ਹੀ ਹੋ ਗਈ ਆ ਅੱਜ ਕੱਲ੍ਹ, ਵੀ ਜਿਹਦਾ ਕੋਈ ਨਾਮ ਜ਼ਿਆਦਾ ਹੋ ਜਾਵੇ ਸਮਝ ਨਹੀਂ ਆਉਂਦੀ ਵੀ ਕਿਉਂ ਇੱਦਾਂ ਹੋ ਗਿਆ ਉਹਨਾਂ ਨਾਲ, ਹੈ ਨਾ। ਸਾਨੂੰ ਤਾਂ ਆਪਣਾ ਹੀ ਟਾਈਮ ਯਾਦ ਆ ਗਿਆ ਵੀ ਹਾਏ ਅਸੀਂ ਵੀ ਇੱਦਾਂ ਹੀ ਸੀਗੇ, ਅਸੀਂ ਵੀ ਇੱਦਾਂ ਹੀ ਰੋਂਦੇ ਫਿਰਦੇ ਸੀ, ਸਾਡੀ ਵੀ ਕਿਸੇ ਨੇ ਇੱਦਾਂ ਸਾਰ ਨਹੀਂ ਲਈ ਹੈਗੀ ਜਿੱਦਾਂ ਹੁਣ ਉਹਨੂੰ 2 ਸਾਲ ਹੋ ਗਏ ਆ, ਸਾਡੇ ਨਾਲ ਵੀ ਕੋਈ ਇਨਸਾਫ ਨਹੀਂ ਹੋਇਆ। ਉਹ ਵੀ ਵਿਚਾਰੇ ਦਰ ਦਰ ਇੱਦਾਂ ਹੀ ਕਰਦੇ ਫਿਰਦੇ ਆ, ਹੈ ਨਾ, ਇਨਸਾਫ ਲਈ। ਬਹੁਤ ਬਹੁਤ ਜ਼ਿਆਦਾ ਦੁੱਖ ਲੱਗਿਆ ਸਾਨੂੰ, ਬਹੁਤ ਜ਼ਿਆਦਾ।
ਤੁਹਾਨੂੰ ਵੀ ਬਹੁਤ ਸਮਾਂ ਹੋ ਗਿਆ ਇਸ ਗੱਲ ਨੂੰ, ਇਨਸਾਫ ਨਹੀਂ ਮਿਲਿਆ। ਉਹਦੇ ਫਾਦਰ ਵੀ ਇਸ ਟਾਈਮ ਇਨਸਾਫ ਲਈ ਥਾਂ ਥਾਂ ਧੱਕੇ ਖਾ ਰਹੇ ਨੇ। ਤੁਸੀਂ ਵੀ ਇਨਸਾਫ ਦੇ ਲਈ ਇੰਨੀ ਲੰਮੀ ਲੜਾਈ ਲੜੀ।
ਇਨਸਾਫ ਲਈ ਵੀ ਜੀ ਹੁਣ ਇੱਕ ਤਾਂ ਹੋਵੇ ਨਾ ਵੀ ਸਾਨੂੰ ਸਪੋਰਟ ਨਹੀਂ ਮਿਲੀ ਕਿਸੇ ਦੀ। ਅਸੀਂ ਛੋਟੇ ਸੀਗੇ, ਮੰਮੀ ਸੀਗੇ ਘਰ ਵਿੱਚ, ਤੁਹਾਨੂੰ ਪਤਾ ਜ਼ਿਆਦਾ ਹੈ, ਮੇਰੇ ਚਾਚਾ ਜੀ, ਦਾਦਾ ਜੀ ਇੰਨਾ ਜ਼ਿਆਦਾ ਦੁਨੀਆ ਵਿੱਚ ਵਿਚਰਦੇ ਨਹੀਂ ਸੀਗੇ, ਉਹਨਾਂ ਨੂੰ ਪਤਾ ਨਹੀਂ ਸੀ ਬਾਹਰ ਇੰਨਾ, ਕਿਉਂਕਿ ਡੈਡੀ ਵੀ ਸੀਗੇ ਜ਼ਿਆਦਾ ਬਾਹਰ ਜਾਂਦੇ ਆਉਂਦੇ, ਅਤੇ ਸਾਡੀ ਸਪੋਰਟ ਨਹੀਂ ਸੀਗੀ ਉਸ ਟਾਈਮ। ਜਾਣੀ ਉਦੋਂ ਜੇ ਕੁਛ ਹੋ ਜਾਂਦਾ ਤਾਂ ਹੋ ਜਾਂਦਾ ਵੀਰੇ, ਹੁਣ ਤਾਂ 35 ਸਾਲ ਹੋ ਗਏ, ਹੁਣ ਕਿੱਥੇ ਕੁਛ ਹੋਣਾ। ਹੁਣ ਤਾਂ ਸਭ ਕੁਛ ਬਸ ਸਬਰ ਹੀ ਆ ਇੱਕ ਤਰ੍ਹਾਂ ਦਾ ਵੀ ਜੋ ਹੋ ਗਿਆ ਪਰਮਾਤਮਾ, ਕਿਸੇ ਹੋਰ ਨਾਲ ਨਾ ਹੋਵੇ ਇੱਦਾਂ, ਕਿਸੇ ਦਾ ਘਰ ਨਾ ਖਰਾਬ ਹੋਵੇ ਬਸ।
ਹੁਣ ਡਰ ਲੱਗਦਾ ਜਦੋਂ ਕੋਈ ਬੰਦਾ ਆਪਾਂ ਦੇਖਦੇ ਹਾਂ ਵੀ ਇਹ ਮਸ਼ਹੂਰ ਹੋ ਰਿਹਾ, ਉਹਦੇ ਬਾਰੇ ਵੀ ਡਰ ਲੱਗਣ ਲੱਗ ਪੈਂਦਾ ਕਿਤੇ ਇਹਦੇ ਨਾਲ ਵੀ ਨਾ ਮਾੜਾ ਹੋ ਜਾਵੇ।
ਡਰ ਪੈ ਗਿਆ ਵੀਰੇ ਮਨ ਵਿੱਚ, ਸਹੁੰ ਲੱਗੇ ਬਹੁਤ ਜ਼ਿਆਦਾ ਡਰ ਲੱਗਦਾ। ਆਪਣੇ ਸਿੱਧੂ ਵੀਰੇ ਨੂੰ ਦੇਖ ਕੇ ਤਾਂ ਇਹੀ ਲੱਗਦਾ ਵੀ ਸ਼ਾਇਦ ਉਹ ਨਾ ਹੀ ਗਾਉਂਦਾ ਤਾਂ ਆਪਣੇ ਮਾਂ ਪਿਓ ਕੋਲੇ ਰਹਿੰਦਾ, ਨਾ ਹੀ ਇਸ ਗੱਲ 'ਤੇ ਆਉਂਦਾ ਵੀ ਆਪਦੇ ਫੈਮਿਲੀ 'ਚ ਤਾਂ ਬੈਠਾ ਰਹਿੰਦਾ ਨਾ। ਉਹਦੀ ਚੜ੍ਹਤ ਨੇ, ਉਹਦੀ ਚੜ੍ਹਾਈ ਨੇ ਉਹਨੂੰ ਇਸ ਤੱਕ ਮੁਕਾਮ ਤੱਕ ਪਹੁੰਚਾਤਾ।
ਬਿਲਕੁਲ। ਹੁਣ ਉਹਨਾਂ ਘਰੇ ਖੁਸ਼ਖਬਰੀ ਵੀ ਆਈ ਆ। ਪਹਿਲੀ ਵਾਰੀ ਕਿਸ ਤੋਂ ਸਵਾਲ ਪੁੱਛ ਰਿਹਾ ਮੈਂ ਇਹ, ਉਹਨਾਂ ਦੇ ਮਾਪੇ ਦੀ ਜੋ ਉਮਰ ਆ, ਤੁਸੀਂ ਕਿਉਂਕਿ ਇੰਨਾ ਅੱਜ ਕੱਲ੍ਹ ਜੇ ਇਨਸਾਫ ਲੈਣਾ 40-50 ਸਾਲ ਐਂ ਹੀ ਕੇਸ ਚੱਲਦੇ ਰਹਿੰਦੇ ਨੇ। ਉਹਨਾਂ ਨੇ ਇਨਸਾਫ ਦੀ ਲੜਾਈ ਦੇ ਲਈ ਆਪਣਾ ਇੱਕ ਪਰਿਵਾਰ 'ਚ ਹੋਰ ਬੰਦਾ ਉਹਨਾਂ ਦੇ ਪਰਿਵਾਰ 'ਚ ਆ ਗਿਆ ਕਿ ਇਨਸਾਫ ਮਿਲੂਗਾ, ਨਵਾਂ ਛੋਟਾ ਸਿੱਧੂ ਮੂਸੇਵਾਲਾ ਆ ਗਿਆ, ਉਹਦੀ ਖੁਸ਼ੀ ਵੀ ਹੋਈ।
ਬਹੁਤ ਖੁਸ਼ੀ ਹੋਈ। ਅਸੀਂ ਜਿੱਦਣ ਪੋਸਟਰ ਦੇਖਿਆ ਨਾ, ਜੋ ਵੀ ਸੀਗਾ, ਇੰਨਾ ਮਨ ਨੂੰ ਚਾਅ ਹੋਇਆ ਵੀ ਚਲੋ ਉਹਨਾਂ ਦੇ ਘਰ ਵਿੱਚ ਨਾ ਚਿਰਾਗ ਜਲ ਗਿਆ, ਵੀ ਮਤਲਬ ਆਸ ਆ ਗਈ ਉਹਨਾਂ ਦੇ ਦਿਲ ਦੇ। ਅਸੀਂ ਤਾਂ ਇੰਨਾ ਸੋਚਣਾ ਮੰਮੀ ਉਹਨਾਂ ਦਾ ਕੀ ਬਣੂਗਾ। ਮੈਂ ਕਹਿਣਾ ਮੰਮੀ ਡੈਡੀ ਤੋਂ ਬਾਅਦ ਅਸੀਂ ਸੀਗੇ, ਚਾਚਾ ਜੀ ਹੋਣੀ ਸੀਗੇ ਵੀ ਚਲੋ ਸੰਭਾਲਣ ਵਾਲੇ, ਵੀ ਉਹਨਾਂ ਦੇ ਤਾਂ ਕੋਈ ਵੀ ਨਹੀਂ ਹੈਗਾ। ਮੰਮੀ ਨੇ ਅਸੀਂ ਬੈਠਿਆਂ ਨੇ ਕਦੀ ਇੱਦਾਂ ਗੱਲਾਂ ਕਰੀ ਜਾਣੀਆਂ। ਹੁਣ ਜਦੋਂ ਸਾਨੂੰ ਪਤਾ ਲੱਗਿਆ ਵੀ ਇੱਦਾਂ ਹੋਇਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਅਸੀਂ ਜਾਣਾ ਉਹਨਾਂ ਦੇ ਕੋਲ, ਅਸੀਂ ਮਿਲ ਕੇ ਆਉਣਾ ਉਹਨਾਂ ਨੂੰ, ਅਸੀਂ ਸਪੈਸ਼ਲੀ ਜਾਵਾਂਗੇ ਉਹਨਾਂ ਨੂੰ ਮਿਲ ਕੇ ਆਉਣਾ।
ਬਿਲਕੁਲ। chamkila ਜੀ ਦੇ ਜਿਹੜੇ ਜਵਾਈ ਸਾਡੇ ਨਾਲ ਨੇ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ ਜੀ।
ਇਸ ਪਰਿਵਾਰ ਨੂੰ ਚੁਣਿਆ ਤੁਸੀਂ ਕਿ ਇਸ ਲੜਕੀ ਦੇ ਨਾਲ ਸ਼ਾਦੀ, ਕਿਉਂਕਿ ਇਹਨਾਂ ਦਾ ਹਿਸਟਰੀ ਜਾਂ ਸਾਰੇ ਪੂਰਾ ਪੰਜਾਬ ਜਾਣਦਾ। ਖੁਸ਼ਕਿਸਮਤੀ ਸਮਝਦੇ ਹੋ ਤੁਸੀਂ ਕਿ ਇਹਨਾਂ ਨਾਲ ਰਿਸ਼ਤਾ ਜੁੜਿਆ?
ਹਾਂਜੀ, ਬਹੁਤ ਖੁਸ਼ਕਿਸਮਤ ਆ ਬਈ, ਬਹੁਤ ਜ਼ਿਆਦਾ ਲੱਕੀ ਆ ਵੀ ਇਸ ਪਰਿਵਾਰ ਨਾਲ ਰਿਸ਼ਤਾ ਜੁੜਿਆ।
ਬਹੁਤ ਸਾਰੀਆਂ ਚੀਜ਼ਾਂ ਤੁਸੀਂ ਵੀ ਹੁਣ ਪੜ੍ਹ ਸੁਣ ਰਹੇ ਹੋਵੋਗੇ chamkila ਹੋਣਾ ਬਾਰੇ।
ਹਾਂਜੀ, ਹੁਣ ਵੀ ਪੜ੍ਹ ਰਹੇ ਹਾਂ। ਪਹਿਲਾਂ ਕਾਲਜ ਟਾਈਮ ਵੀ ਮੈਂ ਜਦੋਂ ਸਾਡਾ ਇੱਧਰ ਮੇਰਾ ਮੈਰਿਜ ਦਾ ਨਹੀਂ ਸੀਗਾ, ਉਸ ਟਾਈਮ ਵੀ ਮੈਂ ਫਾਦਰ ਸਾਹਿਬ ਦਾ ਬਹੁਤ ਵੱਡਾ ਫੈਨ ਸੀਗਾ। ਹਾਂਜੀ, ਅਸੀਂ ਸ਼ੁਰੂ ਤੋਂ ਹੀ ਬਚਪਨ ਤੋਂ ਇਹਨਾਂ ਦੇ ਗਾਣੇ ਸੁਣ ਸੁਣ ਕੇ ਹੀ ਵੱਡੇ ਹੋਏ ਹਾਂ।
ਹੂੰ
ਹਾਂਜੀ, ਅਤੇ ਉਸ ਤੋਂ ਬਾਅਦ ਚਲੋ ਮੈਰਿਜ ਹੋਈ ਆ, ਇਹ ਤਾਂ ਮੇਰੇ ਲਈ ਬਹੁਤ ਵੱਡੀ ਗੱਲ ਸੀਗੀ ਵੀ ਉਸ ਘਰ 'ਚ ਜਿਨ੍ਹਾਂ ਦਾ ਮੈਂ ਫੈਨ ਸੀਗਾ, ਉਸ ਘਰ ਦਾ ਪਰਿਵਾਰ ਦਾ ਮੈਂਬਰ ਬਣਿਆ ਵਾਂ ਮੈਂ।
ਹੂੰ ਹੂੰ
ਉਸ ਘਰ ਦੀ ਜ਼ਿੰਮੇਵਾਰੀ ਮੇਰੇ ਮੋਢਿਆਂ 'ਤੇ ਆਈ ਆ, ਮੇਰੇ ਲਈ ਬਹੁਤ ਵੱਡੇ ਮਾਣ ਦੀ ਗੱਲ ਆ ਇਹ ਬਾਈ।
ਹੂੰ। ਇਨਸਾਫ ਦੀ ਜਿਵੇਂ ਭੈਣ ਨੇ ਗੱਲ ਕਹੀ, ਹੁਣ ਤਾਂ ਸਮਾਂ ਹੀ ਬਹੁਤ ਪੈ ਗਿਆ, ਹੁਣ ਕੀ ਕਰ ਸਕਦੇ ਹੋ ਉਸ ਚੀਜ਼ ਦਾ। ਪਰ ਚਮਕੀਲੇ ਨੂੰ ਜਿਉਂਦੇ ਰੱਖਣ ਦੇ ਲਈ ਵਾਰ-ਵਾਰ ਨਵੇਂ-ਨਵੇਂ ਸਿਰਿਓਂ ਕੁਛ ਨਾ ਕੁਛ ਕੋਸ਼ਿਸ਼ਾਂ ਹੁੰਦੀਆਂ। ਤੁਸੀਂ ਬਰਸੀ ਕਰਾਉਂਦੇ ਹੋ, ਹੁਣ ਫਿਲਮ ਆ ਰਹੀ ਹੈਗੀ, ਇਹ ਵੀ ਇੱਕ ਬਹੁਤ ਵੱਡੀ ਕੋਸ਼ਿਸ਼ ਹੈ।
ਹਾਂਜੀ, ਫਿਲਮ ਆ ਰਹੀ ਆ, ਇਹ ਬਹੁਤ ਦੇਰ ਤੋਂ ਉਡੀਕੀ ਜਾ ਰਹੀ ਸੀ ਬਈ, ਅਤੇ ਕਾਫੀ ਦੇਰ ਤੋਂ ਜਾਣੀ ਕਿ ਤਕਰੀਬਨ ਹੋ ਹੀ ਗਏ, ਜਾਣੀ ਕਿ ਮੇਰੇ ਦੇਖਦੇ ਦੇਖਦੇ ਮੈਨੂੰ ਜਾਣੀ ਕਿ 8-10 ਸਾਲ ਦਾ, 8 ਕੁ ਸਾਲ ਤਾਂ ਮੈਨੂੰ ਵੀ ਹੋ ਗਏ ਜਾਣੀ ਕਿ ਇਸ ਨੂੰ, ਜਾਣੀ ਕਿ ਹਰੇਕ ਹੀ ਡੈਡੀ ਦਾ ਜੋ ਫੈਨ ਆਉਂਦੇ ਸੀਗੇ ਬਰਸੀ 'ਤੇ ਹਰੇਕ 'ਤੇ, ਹੈ ਨਾ, ਲੋਕਾਂ ਦੀ ਇਹ ਡਿਮਾਂਡ ਸੀਗੀ ਵੀ ਉਹਨਾਂ ਦੀ ਇੱਕ ਬਾਇਓਪਿਕ ਬਣੇ, ਹੈ ਨਾ, ਉਹਨਾਂ 'ਤੇ ਮੂਵੀ ਆਵੇ ਅਤੇ ਲੋਕਾਂ ਨੂੰ ਜੋ ਲੋਕਾਂ ਦੇ ਮਨ ਦੇ ਵਿੱਚ ਕੋਈ ਉਹਨਾਂ ਲਈ ਭਰਮ ਭੁਲੇਖਾ ਹੈ ਨਾ, ਵੀ ਉਹ ਲੋਕਾਂ ਨੂੰ ਪਤਾ ਲੱਗਣ, ਸਾਰਾ ਕੁਝ ਲੋਕਾਂ ਨੂੰ ਪਤਾ ਲੱਗੇ।
ਹੂੰ ਹੂੰ ਜੀ। ਹੂੰ ਹੂੰ। ਇਮਤਿਆਜ਼ ਅਲੀ ਤਾਂ ਤੁਹਾਨੂੰ ਉੱਦਾਂ ਭੈਣੇ ਤੁਹਾਡੇ ਦੋਨਾਂ ਤੋਂ ਸਵਾਲ ਆ, ਯਕੀਨ ਹੈਗਾ ਕਿ ਜਸਟਿਸ ਕਰਨਗੇ ਤੁਹਾਡੇ ਨਾਲ, ਕਿ ਜੋ ਸੱਚੀ chamkila ਸੀ ਉਹ ਹੂਬਹੂ ਹੋ ਜਾ ਦਿਖਾ ਪਾਉਣਗੇ ਸਕਰੀਨ?
ਹਾਂਜੀ, ਇਹ ਤਾਂ ਸਾਨੂੰ ਹੈ ਭਾਜੀ ਉਹਨਾਂ ਦੇ, ਕਿਉਂਕਿ ਉਹਨਾਂ ਨੇ ਮਿਹਨਤ ਹੀ ਬਹੁਤ ਜ਼ਿਆਦਾ ਕੀਤੀ ਆ। ਇਮਤਿਆਜ਼ ਅਲੀ ਜੀ ਨੇ, ਉਹਨਾਂ ਦੀ ਪੂਰੀ ਟੀਮ ਨੇ, ਯਾਨੀ ਕਿ ਉਹਨਾਂ ਨੂੰ ਸਲਿਊਟ ਆ ਉਹਨਾਂ ਦੀ ਪੂਰੀ ਟੀਮ ਨੂੰ ਵੀ ਉਹ ਜਿਸ ਹਿਸਾਬ ਨਾਲ ਉਹਨਾਂ ਨੇ ਮਿਹਨਤ ਕੀਤੀ ਆ।
ਹੂੰ।
ਹਾਂਜੀ, ਬਹੁਤ ਜ਼ਿਆਦਾ ਮਿਹਨਤ ਕੀਤੀ ਆ।
ਤੁਸੀਂ ਕਹੋਗੇ ਇਸ ਵੱਲ ਤੇ?
ਮੈਂ ਤਾਂ ਇਹੀ ਕਹੂੰਗੀ ਵੀ ਜਿੱਦਾਂ ਉਹਨਾਂ ਦੀ ਮਿਹਨਤ ਆ, ਵੀ ਜਿੱਦਾਂ ਉਹਨਾਂ ਨੂੰ ਬਿਲਕੁਲ ਪੰਜਾਬੀ ਨਹੀਂ ਆਉਂਦੀ ਹੈ ਨਾ, ਉਹਨਾਂ ਨੂੰ ਹਿੰਦੀ ਵੀ ਸ਼ਾਇਦ ਘੱਟ ਸਮਝਦੇ ਆ ਉਹ।
ਹੂੰ।
ਵੀ ਤੁਸੀਂ ਉਸ ਦਿਨ ਮੈਂ ਤੁਹਾਡੀ ਇੰਟਰਵਿਊ ਦੇਖੀ, ਉਹਦੇ ਵਿੱਚ ਪੰਜਾਬੀ 'ਚ ਗਾਣੇ ਗਾ ਰਹੇ ਸੀ ਡੈਡੀ ਦੇ। ਅਸੀਂ ਇੰਨਾ ਖੁਸ਼ ਹੋਏ, ਅਸੀਂ ਕਿਹਾ ਵੀ ਦੇਖੋ ਡੈਡੀ ਨੇ ਇੰਨੀ ਇਹਨਾਂ ਦੇ ਦਿਲ ਤੇ ਆਪਣੇ ਦਿਮਾਗ ਤੇ ਉਹ ਕਰ ਦਿੱਤੀ, ਆਪਣੀ ਛਾਪ ਛੱਡਤੀ ਹੈ ਵੀ ਇਹ ਪੰਜਾਬੀ ਬੋਲਣ ਲੱਗ ਪਏ। ਤੇ ਸਾਨੂੰ ਇੰਨਾ ਹੋਇਆ ਨਾ, ਮੈਂ ਕਮਲ ਨੂੰ ਦੱਸਿਆ, ਮੈਂ ਕਿਹਾ ਕਮਲ ਇੱਦਾਂ ਵੀ ਸਰ ਆਪਣੇ ਇਮਤਿਆਜ਼ ਸਰ ਗਾਣਾ ਗਾ ਰਹੇ ਸੀਗੇ ਵੀ, ਕਹਿੰਦੇ ਅੱਛਾ। ਮੈਂ ਕਿਹਾ ਵੀ ਦੇਖੋ ਜਿਹੜੇ ਬੰਦੇ ਨੇ ਇੰਨਾ ਦਿਮਾਗ ਤੇ ਪੰਜਾਬੀ ਦਾ ਉਹ ਕਰਿਆ ਹੋਇਆ ਤੇ ਉਹ ਫਿਲਮ ਦੇ ਵਿੱਚ ਕਿੱਦਾਂ ਦਿਲ ਜਾਨ ਲਾ ਕੇ ਕੰਮ ਕੀਤਾ ਹੋਣਾ ਉਹਨਾਂ।
ਬਿਲਕੁਲ। ਆਖਰੀ ਸਵਾਲ, ਤੁਸੀਂ ਬਰਸੀ ਦੀ ਗੱਲ ਕਰ ਰਹੇ ਸੀ, ਇਸ ਵਾਰ ਪਹਿਲੀ ਵਾਰ ਹੋ ਰਿਹਾ ਕਿ ਇੱਕ ਹੋਰ ਬਰਸੀ ਮਨਾਈ ਜਾ ਰਹੀ ਜਿਸ ਦੀ ਕੋਈ ਤੁਹਾਡੇ ਪਰਿਵਾਰ ਚੋਂ ਸ਼ਾਇਦ ਇੱਕ ਮੈਂਬਰ ਕਰ ਰਹੇ ਨੇ। ਬਰਸੀ ਬਾਰੇ ਦੱਸੋ, ਕਿਉਂਕਿ ਚਮਕੀਲੇ ਦਾ ਨਾਮ ਬਹੁਤ ਸਾਰੇ ਲੋਕ ਇਸਤੇਮਾਲ ਕਰਦੇ, ਉਸ ਦਿਨ ਜਦੋਂ ਮੀਡੀਆ ਹੁੰਦਾ ਨਵੇਂ ਚਿਹਰੇ ਦੇਖਣ ਨੂੰ ਮਿਲਦੇ ਆ, ਤੁਹਾਨੂੰ ਕਿਤੇ ਨਾ ਕਿਤੇ ਪਿੱਛੇ ਕਰ ਦਿੱਤਾ ਜਾਂਦਾ। ਬਰਸੀ ਤੁਸੀਂ ਕਦੋਂ ਮਨਾਉਂਦੇ ਹੋ ਪਰਿਵਾਰ ਵੱਲੋਂ, ਤੇ ਜਿਹੜੀ ਨਵੀਂ ਮਨਾਈ ਜਾ ਰਹੀ ਹੈ ਇਹਦੇ ਬਾਰੇ ਕੀ?
ਨਹੀਂ, ਬਰਸੀ ਤਾਂ ਅਸੀਂ ਮਤਲਬ ਸ਼ੁਰੂ ਤੋਂ ਹੀ ਮਨਾ ਰਹੇ ਹਾਂ, 89 ਤੋਂ ਅਸੀਂ ਸ਼ੁਰੂ ਕੀਤੀ ਹੋਈ ਹੈ ਬਰਸੀ।
ਤੇ ਇੱਦਾਂ ਨਾ ਬਰਸੀ ਜਿਹੜੀ ਹੈਗੀ ਆ, ਉਹ ਮੇਨ ਜਿਹੜੀ ਦੁੱਗਰੀ ਪਿੰਡ ਸਾਡੇ ਲੁਧਿਆਣੇ ਵਿੱਚ ਜਿੱਥੇ ਡੈਡੀ ਦੀ ਸਮਾਧ ਹੈ, ਉਹ ਅਸੀਂ 8 ਤਰੀਕ ਨੂੰ ਮਨਾਈ ਆ ਹੁਣ। ਬਾਕੀ ਹੁਣ ਬਰਸੀ ਮੇਲਾ ਲਾ ਲਓ, ਬਰਸੀ ਤਾਂ ਇੱਕੋ ਹੀ 8 ਮਾਰਚ ਦੀ ਹੈਗੀ ਆ। ਮੇਲਾ ਤਾਂ ਹੁਣ ਕੋਈ ਵੀ ਕਰਾ ਸਕਦਾ। ਮੇਲੇ ਤਾਂ ਹੁਣ ਚਾਹੇ ਪੂਰਾ ਸਾਲ ਹੀ ਡੈਡੀ ਜੀ ਦੇ ਨਾਮ ਤੇ ਆਉਂਦੇ ਰਹਿੰਦੇ, ਸਾਨੂੰ ਵੀ ਉਹ ਸੱਦਦੇ ਰਹਿੰਦੇ ਆ ਵੀ ਤੁਸੀਂ ਆਓ। ਤੇ ਇਹਦਾ ਇੱਕ ਤਰ੍ਹਾਂ ਦਾ ਮੇਲਾ ਵਾ, 24 ਤਰੀਕ ਨੂੰ ਲੱਗ ਰਿਹਾ ਜੋ ਵੀ। ਤੇ ਬਰਸੀ ਤਾਂ 8 ਤਰੀਕ ਨੂੰ ਇੱਕੋ ਹੀ ਆ, ਉਹ ਪਿੰਡ ਦੁੱਗਰੀ ਵਿੱਚ ਹੀ ਹੋ ਰਹੀ ਆ ਤੇ ਉਹ ਹਰ ਸਾਲ ਦੀ ਤਰ੍ਹਾਂ ਹੀ ਹੋਊਗੀ। ਹਾਂ।
ਜਿਹੜੇ chamkila ਹੋਰਾਂ ਨੂੰ ਪਿਆਰ ਕਰਦੇ ਨੇ, ਫਿਲਮ ਦੀ ਵੀ ਉਡੀਕ ਕਰ ਰਹੇ ਨੇ, ਤੁਹਾਨੂੰ ਚਾਹਣ ਵਾਲੇ ਦਰਸ਼ਕਾਂ ਨੂੰ ਕੀ ਕਹਿੰਦੇ ਹੋ? ਲਾਸਟ ਸਵਾਲ ਮੇਰਾ।
ਮੈਂ ਤਾਂ ਇਹੀ ਕਹੂੰਗੀ ਵੀ ਜਿੱਦਾਂ 12 ਅਪ੍ਰੈਲ ਨੂੰ ਫਿਲਮ ਆ ਰਹੀ ਆ, ਨੈਟਫਲਿਕਸ ਤੇ ਆ ਰਹੀ ਆ, ਤੇ ਤੁਸੀਂ ਸਾਰੇ ਦੇਖੋ ਫਿਲਮ ਨੂੰ, ਪਿਆਰ ਦੇਵੋ। ਜੋ ਵੀ ਤੁਹਾਡੇ ਮਨਾਂ ਵਿੱਚ ਹੈਗੇ ਆ ਗਲਤਫਹਿਮੀ, ਜੋ ਵੀ ਹੈਗਾ ਤੁਹਾਡੀ ਨੈਗੇਟਿਵਿਟੀ, ਉਹ ਸਾਰੀ ਫਿਲਮ ਤੋਂ ਬਾਅਦ ਸ਼ਾਇਦ ਦੂਰ ਹੋ ਜੇ। ਹਾਂਜੀ।
ਬਿਲਕੁਲ ਵੀਰੇ, ਤੁਸੀਂ ਕਹਿੰਦੇ ਹੋ ਫਿਲਮ ਬਾਰੇ?
ਫਿਲਮ ਬਾਰੇ ਬਾਈ ਇਹੀ ਕਹਿਣਾ ਵਾ ਵੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ ਟੀਮ ਨੇ, ਇਮਤਿਆਜ਼ ਸਰ ਦੀ ਜਿੰਨੀ ਪੂਰੀ ਟੀਮ ਆ, ਤੇ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਇਸ 'ਤੇ, ਤੇ ਬਹੁਤ ਵਧੀਆ ਮੂਵੀ ਬਣੀ ਆ। ਤੇ ਮੈਂ ਸਾਰੇ ਆਪਣੇ ਪੰਜਾਬ, ਪੰਜਾਬੀਅਤ, ਬਾਹਰ ਵਿਦੇਸ਼ਾਂ 'ਚ ਬੈਠੇ ਜੋ ਆਪਣੇ ਸਰੋਤੇ ਨੇ ਹਨਾ, ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਂ ਵੀ ਉਹ ਫਿਲਮ ਦੇਖਣ ਤੇ ਉਹਨੂੰ ਪਿਆਰ ਦੇਣ ਤੇ ਉਹ ਦੇਖਣ ਵੀ ਮੂਵੀ ਦੇ ਵਿੱਚ ਸਾਡੇ ਫਾਦਰ ਸਾਹਿਬ ਨੇ ਕਿਵੇਂ ਆਪਣੇ ਸਟਰਗਲ ਕੀਤੀ ਆ, ਕਿਵੇਂ ਇਹ ਮੁਕਾਮ ਹਾਸਲ ਕੀਤਾ, ਉਹ ਉਹਨਾਂ ਪਿੱਛੇ ਵੀ ਕਿੰਨੀ ਕੁ ਮਿਹਨਤ ਸੀ ਉਹਨਾਂ ਦੀ।
ਜੀ। ਹੂੰ। ਕਿੰਨੀ ਮਿਹਨਤ ਸੀ, ਬਿਲਕੁਲ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਬੇਟੀ chamkila ਜੀ ਦੀ, ਉਹਨਾਂ ਦਾ ਜਵਾਈ, ਗੱਲਬਾਤ ਕੀਤੀ, chamkila ਦੀ ਜ਼ਿੰਦਗੀ ਨਾਲ ਜੁੜੇ ਬਹੁਤ ਸਾਰੇ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਫਿਲਮ ਬਾਰੇ ਵੀ ਗੱਲਾਂ ਬਾਤਾਂ ਹੋਈਆਂ। ਉਮੀਦ ਕਰਦਾ ਕਿ Netflix ਤੇ ਤੁਸੀਂ ਫਿਲਮ ਦੇਖੋਗੇ, ਫਿਲਮ ਤੁਹਾਡੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਦੇਊਗੀ ਤੇ ਇਸ ਇੰਟਰਵਿਊ ਰਾਹੀਂ ਵੀ ਤੁਹਾਨੂੰ ਤੁਹਾਡੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਮਿਲੇ ਹੋਣਗੇ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇੰਟਰਵਿਊ ਕਿਹੋ ਜਿਹੀ ਲੱਗੀ। ਫਿਲਹਾਲ ਲਈ ਮੈਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।